ਇਹ ਜਿਹੜੀ ਸਮਗਰੀ ਬਾਹਰੋਂ ਆ ਰਹੀ ਕਿੱਥੋਂ ਆਈ ਕਿੰਨਾ ਸਮਾਨ ਫੜਿਆ ਗਿਆ ਕਿਸ ਤਰ੍ਹਾਂ ਇਹ ਇੱਥੇ ਕਿੱਥੇ ਪਹੁੰਚ ਕਰਦੇ ਸੀ ਜੀ ਜੀ ਇਹ ਜੋ ਇਲੈਕਸ਼ਨ ਕਮਿਸ਼ਨ ਦੀ ਹਦਾਇਤ ਨੇ ਤੇ ਡੀਜੀਪੀ ਪੰਜਾਬ ਦੀ ਹਦਾਇਤ ਨੇ ਉਹਨਾਂ ਦੇ ਦਿਸ਼ਾ ਨਿਰਦੇਸ਼ਾ ਤਹਿਤ ਜੋ ਪੰਜਾਬ ਪੁਲਿਸ ਦਾ ਐਂਟੀ ਡਰਗ ਕੈਂਪੇਨ ਲਗਾਤਾਰ ਜਾਰੀ ਹੈ ਉਹਦੇ ਤਹਿਤ ਹੀ ਬਰਨਾਲਾ ਪੁਲਿਸ ਨੂੰ ਇੱਕ achhi ਕਾਮਯਾਬੀ ਮਿਲੀ ਹੈ ਜਿਦੇ ਵਿੱਚ ਸਾਡੀ ਟੀਮ ਨੂੰ ਲੀਡ ਕਰ ਰਹੇ ਸੀਗੇ ਐਸਪੀ ਡੀ ਸੰਦੀਪ ਮਾਨ ਜੀ ਉਹਨਾਂ ਦੇ ਨਾਲ ਡੀਐਸਪੀ ਡੀ ਰਜਿੰਦਰਪਾਲ ਜੀ ਸਾਡੇ ਡੀਐਸਪੀ ਬਰਨਾਲਾ ਡੀਤਵੀਰ ਸਿੰਘ ਇਨਚਾਰਜ ਸਪੈਸ਼ਲ ਬ੍ਰਾਂਚ ਇੰਸਪੈਕਟਰ ਬਲਜੀਤ ਸਿੰਘ ਐਂਡ ਇਨਚਾਰਜ ਸੀਆਈਏ ਸਬ ਇੰਸਪੈਕਟਰ ਯਸ਼ਪਾਲ ਸਿੰਘ ਉਹਨਾਂ ਦੀ ਟੀਮਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਉਹਦੇ ਬੇਸਿਸ ਤੇ ਕੰਮ ਕਰਦੇ ਹੋਏ ਇਹਨਾਂ ਨੇ ਕੱਲ ਇੱਕ ਐਕਿਊਜ਼ ਨੂੰ ਫੜਿਆ ਹੈਗਾ ਉਹਦਾ ਨਾਂ ਹੈਗਾ ਹੁਕਮਾਰਾਮ ਜੋ ਕਿ ਬਾੜਮੇ ਰਾਜਸਥਾਨ ਦਾ ਰਹਿਣ ਵਾਲਾ ਹੈ ਇਹਦੇ ਤੋਂ ਅਸੀਂ ਇੱਕ ਟਰੱਕ ਫੜਿਆ ਟਰੱਕ ਦੀ ਜਦੋਂ ਤਲਾਸ਼ੀ ਲਈ ਗਈ ਉਹਦੇ ਵਿੱਚੋਂ ਸਾਨੂੰ 18 ਕੁਇੰਟਲ 1800 केजी ऑफ पॉपी हस्क भूकी चूरा पोस्ट मिली है जो कि 90 बोरी सैक सी के 22 केजी दे ਉਹਨਾਂ ਵਿੱਚ ਸੀਗੀ ਇਹਦੇ ਤੋਂ ਅਸੀਂ ਜਦੋਂ ਪੁੱਛਦਗੇ ਕਿ ਕੀਤੀ ਤੇ ਬੈਕਵਰਡ ਦੇ ਵਿੱਚ ਗਏ ਤੇ ਇੱਕ ਹੋਰ ਅਸੀਂ ਇੰਡੀਵਿਜੂਅਲ ਨੂੰ ਫੜਿਆ ਹੈਗਾ ਉਹਦਾ ਨਾਮ ਗੁਰਪ੍ਰੀਤ ਸਿੰਘ ਹੈ ਜੋ ਕਾਨਗੜ ਗਰਾਚੋ ਪੀਐਸ ਪਾਤੜਾ ਪਟਿਆਲੇ ਦਾ ਰਹਿਣ ਵਾਲਾ ਹੈ ਉਹਨੂੰ ਵੀ ਅਸੀਂ ਗ੍ਰਿਫਤਾਰ ਕੀਤਾ ਹੈ ਜਿਹੜੀ ਇਹ ਟਰੱਕ ਹੈਗਾ ਇਹ ਰਾਜਸਥਾਨ ਰਜਿਸਟਰਡ ਹੈਗਾ ਐਜ਼ ਆਫ ਨਾਓ ਜੋ ਅਸੀਂ ਵੈਰੀਫਾਈ ਕਰ ਰਹੇ ਹਾਂ ਬਾਕੀ ਜਿਹੜਾ ਇਹ ਗੁਰਪ੍ਰੀਤ ਸਿੰਘ ਹੈ ਜੋ ਪਟਿਆਲੇ ਦਾ ਇਹਦੇ ਤੇ ਸਾਨੂੰ ਪਤਾ ਲੱਗਿਆ ਹੈ ਪੁੱਛਗਿੱਛ ਦੌਰਾਨ ਕਿ ਤਿੰਨ ਮੁਕਦਮੇ ਪਹਿਲਾਂ ਵੀ ਐਨਡੀਪੀਐਸ ਦੇ ਦੇਤੇ ਦਰਜ ਨੇ ਤੇ ਟੋਟਲ ਇਹਦੇ ਵਿੱਚ ਸਾਡੀ ਰਿਕਵਰੀ ਜੋ ਹੈ 18 ਕੁਇੰਟਲ ਭੁੱਕੀ ਤੇ ਇੱਕ ਟਰੱਕ ਤੇ ਦੋ ਅਕਿਊਜ਼ਡ ਇਸ ਕੇਸ ਦੇ ਵਿੱਚ ਅਸੀਂ ਫੜੇ ਨੇ ਇਦੇ ਨਾਲ ਨਾਲ ਜੀ ਦੂਜਾ ਵੀ ਅਸੀਂ ਇੱਕ ਕੇਸ ਹੋਰ ਕੀਤਾ ਰਜਿਸਟਰ ਕੀਤਾ ਸੀਗਾ ਪਿਛਲੇ ਮਹੀਨੇ ਸਿਟੀ ਥਾਣੇ ਦੇ ਵਿੱਚ ਐਨਡੀਪੀਐਸ ਦੇ ਵਿੱਚ ਉਹਦੇ ਵਿੱਚ ਜਿੱਦਾਂ ਅਸੀਂ ਦੱਸਦੇ ਹਾਂ ਕਿ ਬੈਕਵਰਡ ਫਾਰਵਰਡ ਲਿੰਕੇਜਸ ਅਸੀਂ ਸਟੈਬਲਿਸ਼ ਕਰਦੇ ਹਰ ਕੇਸ ਦੇ ਵਿੱਚ ਉਹਦੀ ਕੜੀ ਦੇ ਵਿੱਚ ਹੀ ਇੱਕ ਹੋਰ ਅਸੀਂ ਇੰਡੀਵਿਜੂਅਲ ਗੁਰਸੇਵਕ ਸਿੰਘ ਨੂੰ ਫੜਿਆ ਉਹ ਵੀ ਕਾਨਗੜ ਗਰਾਚੋ ਪਟਿਆਲੇ ਦਾ ਹੀ ਰਹਿਣਾ ਵਾਲਾ ਉਹਨੂੰ ਅਰੈਸਟ ਕੀਤਾ ਉਹਦੇ ਕੋਲੋਂ ਅਸੀਂ ਇੱਕ ਗੱਡੀ ਫੜੀ ਹੈਗੀ ਐਕਸਯੂਵੀ ਤੇ 100 ਕਿਲੋ ਭੂਕੀ ਜੋ ਕਿ 4 ਬੈਗਸ ਹੈਗੇ 25-25 ਕਿਜੀ ਦੇ ਉਹਨਾਂ ਵਿੱਚ ਸੀਗੀ ਉਹ ਵੀ ਬਰਾਮਦ ਕੀਤੀ ਹੈ ਜਿਹੜਾ ਇਹ ਗੁਰਸੇਵਕ ਸਿੰਘ ਹੈ ਇਹਦੇ ਤੋਂ ਪੁੱਛਗਿੱਛ ਦੌਰਾਨ ਹਾਲ ਕੀ ਖੜੀ ਸਾਨੂੰ ਪਤਾ ਲੱਗਿਆ ਕਿ ਪਹਿਲਾਂ ਵੀ ਇੱਕ ਸੰਗਰੂਰ ਦੇ ਵਿੱਚ 2019 ਦਾ ਇੱਕ ਐਨਡੀਪੀਐਸ ਦਾ ਪਰਚਾ ਇਹਦੇ ਤੇ 올ਰੇਡੀ ਦਰਜ ਹੈ ਇਹ ਸਰ ਕਿੱਥੇ ਸਪਲਾਈ ਕਰਨੀ ਸੀ ਇਹਨਾਂ ਨੇ ਇਹ ਜੀ ਜਿੱਦਾਂ ਦੇਖ ਰਹੇ ਹੋ ਆਪਕੀ ਕਾਫੀ ਹੈਵੀ ਕੁਆਂਟੀਟੀ ਹੈ ਤੇ ਨੀਅਰਬਾਈ ਜ਼ਿਲ੍ਹਿਆਂ ਦੇ ਵਿੱਚ ਕਾਫੀ ਇਹਨਾਂ ਦਾ ਰੀਚ ਹੋਣ ਦੀ ਸੰਭਾਵਨਾ ਹੈ ਸਰ ਜਿਵੇਂ ਰਾਜਸਥਾਨ ਚ ਵੀ ਇਲੈਕਸ਼ਨ ਹੈ ਇੱਥੇ ਪੰਜਾਬ ਚ ਵੀ ਇਲੈਕਸ਼ਨ ਹੈ ਕਿ ਇਹ ਮਤਲਬ ਕਿ ਇਹ ਚੋ ਦੇ ਕਰ ਰਹੇ ਹਾਂ ਹਾਂ ਜੀ ਇਹ ਜੋ ਸਾਨੂੰ ਅਭੀ ਹਾਲ ਕੀ ਘੜੀ ਪਤਾ ਲੱਗ ਰਿਹਾ ਹੈ ਕਿ ਰਾਜਸਥਾਨ ਦਾ ਬੰਦਾ ਹੈ ਬਟ ਇਹ ਪਿੱਛੋਂ Jharkhand ਸਾਈਡ ਤੋਂ ਲੈ ਕੇ ਆਏ ਸੀ ਇਹਨਾਂ ਦਾ ਇਸ ਨਾਲ ਹੋਰ ਵੀ ਅਕੀ ਚੋਕਸੀ ਦਾ ਵਧਾਈ ਜਾਊਗੀ ਜੀ ਦੇਖੋ ਜਿੱਦਾਂ ਕਿ ਅਸੀਂ ਕੁਛ ਹੀ ਦਿਨ ਪਹਿਲਾਂ ਵੀ ਕਾਨਫਰੰਸ ਕੀਤੀ ਸੀਗੀ ਉਹਦੇ ਵਿੱਚ 21 ਕੁਇੰਟਲ ਭੁੱਕੀ ਅਸੀਂ ਫੜੀ ਸੀਗੀ ਤੇ ਹੁਣ ਟੋਟਲ ਸਾਡੀ 19 ਕੁਇੰਟਲ ਹੋਰ ਹੋ ਗਈ ਹੈ ਕੁਝ ਹੀ ਅਰਸੇ ਦੌਰਾਨ ਤੇ ਇਹਦੇ ਨਾਲ ਇਹ ਪਤਾ ਲੱਗਦਾ ਹੈ ਕਿ ਪੁਲਿਸ ਬਹੁਤ ਮੁਸਤੈਦ ਹੈ ਸਾਡੀ ਨਾਕਾਬੰਦੀ درست ਹੈ ਤੇ ਅਸੀਂ ਇੰਟੈਲੀਜੈਂਸ ਤੇ ਹਿਊਮਨ ਐਂਡ ਤੇ ਟੈਕਨੀਕਲ ਐਂਡ ਤੇ ਕੰਮ ਕਰ ਰਹੇ ਹਾਂ ਇਹ ਪਹਿਲੇ ਕੜੀ ਦਾ ਜੀ ਨਤੀਜਾ ਹਾਂਜੀ ਹਾਂ ਰਿਮਾਂਡ ਸਰ ਰਿਮਾਂਡ ਜੀ ਹੁਣ ਪੇਸ਼ ਕਰਕੇ ਫਿਰ ਲਵਾ ਦੇ ਇਹ ਜੀ ਸਦਰ ਦੇ ਵਿੱਚ ਜੋ ਮੇਨ ਰੋਡ ਹੈਗਾ ਸਦਰ ਥਾਣੇ ਦਾ ਏਰੀਆ ਪੈਂਦਾ ਉਥੋਂ ਅਸੀਂ ਫੜਿਆ ਉਰੇ ਦਾ ਨਾਕ ਦੋ ਵਧੀਆ ਪ੍ਰਾਪਤੀਆਂ ਐਂਡ ਇਹਨਾਂ ਸਪੀਅਰ ਕੀ ਆਪਣੀ ਟੀਮ ਲਈ ਕਿ ਕਰਾਇਆ ਜੀ ਜਿੱਦਾਂ ਮੈਂ ਕਿਹਾ ਕਿ ਸਾਡੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾ ਤਹਿਤ ਤੇ ਅੱਗੇ ਵੀ ਅਸੀਂ ਕਰਦੇ ਰਵਾਂਗੇ ਬਰਨਾਲਾ ਪੁਲਿਸ ਮੁਸਤੈਦ ਹੈਗੀ ਤੇ ਜੋ ਕ੍ਰਿਮੀਨਲਸ ਆ ਉਹਨਾਂ ਨੂੰ ਫੜਨ ਵਾਸਤੇ ਐਂਡ ਆਪਣਾ ਮਾਹੌਲ ਸ਼ਾਂਤੀਪੂਰਨ ਰੱਖਣ ਵਾਸਤੇ ਇਲੈਕਸ਼ਨਸ ਨੂੰ ਪੀਸਫੁਲੀ ਕੰਡਕਟ ਕਰਨ ਵਾਸਤੇ 19 ਸੰਬੰਧੀ ਅਸਲਾ ਜਮ੍ਹਾਂ ਕਰਵਾਉਣ ਦੇ ਹੁਕਮ ਹੋਏ ਸੀ ਕਿੰਨੇ ਕਿੰਨੇ ਅਸਲਾ ਜਮ੍ਹਾਂ ਕਰਵਾ ਦੇ ਜੀ ਅਸੀਂ ਅਪੀਲ ਕੀਤੀ ਸੀ ਕਿ ਲੋਕਾਂ ਨੂੰ ਕਿ ਹਸਲਾ ਜਮ੍ਹਾਂ ਕਰਾਇਆ ਜਾਣ ਤਾਂ ਨੀਅਰ ਅਬਾਊਟ ਸਾਡੇ 90% ਅਸਲਾ ਜਮ੍ਹਾਂ ਹੋ ਗਿਆ